ਕੁਛ ਬੋਲੂੰਗੀ ਤੇਰੇ ਜਾਦੂ ਕਰ ਦੂੰਗੀ, ਕੁਛ ਬੋਲੇਂਗੀ ਤੇਰੇ ਜਾਦੂ ਕਰ ਦੂੰਗੀ, ਕੁਛ ਬੋਲੇਂਗੀ ਤੇਰੇ ਜਾਦੂ ਕਰ ਦੂੰਗੀ। ਬਾਗ ਵੀ ਲਗਾਉਣੀ ਆ, ਬਗੀਚਾ ਵੀ।
ਥੋੜਾ ਥੋੜਾ ਸ਼ਰਮਾ ਕੇ ਨੀ, ਹਾਏ ਨਾ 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 ਕਰਦੀ ਨੀ, ਮੈਂ ਜੱਟ ਗਿੱਧੇ ਵਿੱਚ ਆਈ।
ਵੇ ਮੈਂ ਹੋ ਜੂ ਸਾਧ ਨੀ, ਬਹਿ ਜੂ ਕਿਸੇ ਸਾਧ ਦੇ ਡੇਰੇ। ਸਤਿ ਸ਼੍ਰੀ ਅਕਾਲ ਜੀ ਸਾਨੂੰ ਸਾਰਿਆਂ ਨੂੰ। ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਅੱਜ ਤੀਜ ਦਾ ਅਸੀਂ ਪ੍ਰੋਗਰਾਮ ਮਨਾ ਰਹੀਆਂ ਸਾਰੀਆਂ ਭੈਣਾਂ ਰਲ ਕੇ, ਔਰ ਇਹ ਪ੍ਰੋਗਰਾਮ ਦੇ ਵਿੱਚ ਅਸੀਂ ਸੱਭਿਆਚਾਰ ਦਿਖਾ ਰਹੇ ਹਾਂ, ਜਿਹਦੇ ਵਿੱਚ ਗਿੱਧਾ, ਭੰਗੜਾ ਔਰ ਗਿੱਧਾ ਭੰਗੜਾ ਵੈ, ਗੇਮਾਂ ਖਿਲਾਈਆਂ ਜਾ ਰਹੀਆਂ, ਤੰਬੋਲਾ ਖਿਲਾਇਆ ਜਾ ਰਿਹਾ। ਅਸੀਂ ਅੱਜ ਦੀ ਪੀੜ੍ਹੀ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਕਲਚਰ ਜਿਹੜਾ ਬਹੁਤ ਹੀ ਸੋਹਣਾ ਔਰ ਬਹੁਤ ਵਧੀਆ। ਮੈਂ ਚਾਹੁੰਦੀ ਹਾਂ ਇਹ ਸਾਡੇ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਕਿ ਤੀਆਂ ਦਾ ਮਤਲਬ ਕੀ ਹੈ। ਤੀਆਂ ਇੱਕ ਇੱਦਾਂ ਦੀਆਂ ਚੀਜ਼ਾਂ ਜਿਸ ਵਿੱਚ ਸੁਹਾਗਣਾਂ ਦਾ ਇੱਕ ਤਿਉਹਾਰ ਗਿਣਿਆ ਗਿਆ। ਇਹ ਸਾਡੇ ਧਰਮ ਨਾਲ ਵੀ ਜੁੜਿਆ ਹੋਇਆ। ਇਹ ਹਰ ਚੀਜ਼ ਸਾਡੇ ਨਾਲ ਸਾਨੂੰ ਸਭ ਕੁਛ ਅੱਛਾ ਮਹਿਸੂਸ ਕਰਾਉਂਦਾ ਕਿ ਇਹ ਇਹਦੇ 'ਚ ਇਕੱਲੀਆਂ ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਦੀਆਂ ਕੁੜੀਆਂ ਨਹੀਂ, ਤਾਂ ਕਿ ਪੰਜਾਹ ਸਾਲ ਤੋਂ ਉੱਪਰ ਵੀ ਜਿਹੜੀ ਲੇਡੀਜ਼ ਹੈ, ਉਹਨਾਂ ਨੂੰ ਵੀ ਉਹਨਾਂ ਦੀ ਅਹਿਮੀਅਤ ਦੱਸੀ ਜਾਂਦੀ ਹੈ ਕਿ ਰੋਜ਼ ਤੁਸੀਂ ਘਰਾਂ ਦੇ ਵਿੱਚ ਕੰਮ ਕਰਦੇ ਹੋ, ਅੱਜ ਸਾਡਾ ਤਿਉਹਾਰ ਤੀਆਂ ਦਾ ਤੁਸੀਂ ਸਾਰਿਆਂ ਰਲ ਕੇ ਸੈਲੀਬ੍ਰੇਟ ਕਰਨਾ ਹੈ। ਸੋ ਅੱਜ ਦੇ ਜਿਹੜਾ ਤਿਉਹਾਰ ਹੈ, ਅਸੀਂ ਸਵੀਟੀ ਅਹੂਜਾ ਜੀ, ਮੈਂ ਰੇਖਾ ਸ਼ਰਮਾ, ਟਿੰਮੀ, ਡੋਲੀ ਔਰ ਗੁਰਪ੍ਰੀਤ, ਇਸ ਅਸੀਂ ਪੰਜ ਜਾਣੀਆਂ ਸਾਡੀ ਕਿੱਟੀ ਗਰੁੱਪ ਹੈ, ਜਿਹਨੂੰ ਅਸੀਂ ਇੱਕ ਬੜੇ ਸਕੇਲ 'ਤੇ ਲੈ ਕੇ ਆਏ ਹਾਂ, ਤਾਂ ਕਿ ਅਸੀਂ ਸਾਰੀਆਂ ਭੈਣਾਂ ਨੂੰ ਇਕੱਠੇ ਕਰਕੇ ਅਸੀਂ ਸਾਰੀਆਂ ਰਲ ਕੇ ਇਹਨਾਂ ਨੂੰ ਖੂਬ ਇੰਜੋਏ ਕਰੀਏ ਔਰ ਇਹਨਾਂ ਨੂੰ ਜੋੜੀਏ, ਘਰਾਂ ਦੀਆਂ ਟੈਨਸ਼ਨਾਂ ਤੋਂ ਨਿਕਲ ਕੇ ਗਿੱਧਾ, ਭੰਗੜਾ ਔਰ ਜੋ ਜੋ ਇਹਨਾਂ ਦੇ ਮਨ ਦੀਆਂ ਰੀਝਾਂ ਉਹ ਪੂਰੀਆਂ ਕਰੀਏ। ਸੋ ਬੜੀ ਖੁਸ਼ੀ ਹੁੰਦੀ ਆ ਜਦੋਂ ਸਾਰੀਆਂ ਭੈਣਾਂ ਸੱਜ ਵੱਜ ਕੇ, ਪਰਾਂਦੇ ਪਾ ਕੇ, ਤਿਆਰ ਹੋ ਕੇ ਜਦੋਂ ਆਉਂਦੀਆਂ, ਦਿਲ ਨੂੰ ਖੁਸ਼ੀ ਮਿਲਦੀ ਹੈ ਕਿ ਸਾਡੇ ਨਾਲ ਇੰਨੀਆਂ ਭੈਣਾਂ ਜੁੜ ਰਹੀਆਂ ਔਰ ਸਾਡਾ ਜਿਹੜਾ ਸੱਭਿਆਚਾਰ ਹੈ ਉਹ ਸਾਡਾ ਅੱਗੇ ਵੱਧ ਰਿਹਾ ਹੈ। ਸਾਡੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਤੀਜ ਦਾ ਮਤਲਬ ਨਹੀਂ ਪਤਾ, ਜਦ ਕਿ ਤੀਜ ਦਾ ਬੱਚੇ ਬੱਚੇ ਨੂੰ ਹੁਣ ਇਹ ਚੀਜ਼ ਦਾ ਸ਼ੌਂਕ ਹੋ ਗਿਆ ਕਿ ਅੱਜ ਤੀਆਂ, ਤੀਆਂ 'ਚ ਚੂੜੀਆਂ ਪਾਉਂਦੇ ਆ, ਮਹਿੰਦੀ ਲਾਉਂਦੇ ਆ, ਪਰਾਂਦੀਆਂ ਪਾਉਂਦੇ ਆ, ਸੁਹਾਗਣਾਂ ਪੂਰਾ ਸ਼ਿੰਗਾਰ ਕਰਦੀਆਂ, ਅਤੇ ਉਹਦੇ ਵਿੱਚ ਫਿਰ ਬੱਚਿਆਂ ਨੂੰ ਵੀ ਇਹ ਚੀਜ਼ ਦੀ ਖੁਸ਼ੀ ਹੁੰਦੀ ਹੈ ਕਿ ਅਸੀਂ ਵੀ ਤੁਹਾਡੇ ਨਾਲ ਮੰਮਾ ਤੀਆਂ ਦਾ ਤਿਉਹਾਰ ਮਨਾਉਣਾ। ਜਦੋਂ ਇਹ ਚੀਜ਼ਾਂ ਸੁਣਦੇ ਹਾਂ, ਸਾਨੂੰ ਖੁਸ਼ੀ ਹੁੰਦੀ ਹੈ ਕਿ ਅਸੀਂ ਬੜਾ ਖੁਸ਼ਕਿਸਮਤ ਹਾਂ, ਅਸੀਂ ਪੰਜਾਬ ਵਰਗੇ ਦੇਸ਼ ਵਿੱਚ ਜਨਮ ਲਿੱਤਾ ਹੋਇਆ, ਭਾਰਤ ਵਰਗੇ 'ਚ, ਕਿ ਸਾਨੂੰ ਇਹ ਚੀਜ਼ਾਂ ਦੇਖਣ ਦਾ, ਇੰਜੋਏ ਕਰਨ ਦਾ ਸਾਨੂੰ ਮੌਕਾ ਮਿਲਦਾ। ਬਾਕੀ ਬਹੁਤ ਬਹੁਤ ਸ਼ੁਕਰੀਆ। ਮੈਂ ਇਹ ਕਰੂੰ ਕਹੂੰਗੀ ਕਿ ਜਿੰਨੀਆਂ ਵੀ ਭੈਣਾਂ ਮੇਰੀਆਂ ਆਪਣੇ ਆਪਣੇ ਘਰਾਂ 'ਚ ਬੈਠੀਆਂ, ਉੱਠੋ, ਹੱਸੋ, ਖੇਡੋ। ਗਮ ਨੂੰ ਸਾਰੀ ਦੁਨੀਆ ਪਈ ਹੈ, ਲੇਕਿਨ ਆਪਣੀ ਖੁਸ਼ੀ ਦਾ ਟਾਈਮ ਅਸੀਂ ਆਪ ਕੱਢਣਾ ਵੈ। ਜੇ ਤੁਸੀਂ ਨਿਕਲੋਗੇ ਬਾਹਰ, ਇਹ ਨਹੀਂ ਕਹਿੰਦੇ ਅਸੀਂ ਕਿ ਸਾਰੇ ਆਪਾਂ, ਇਹ ਸਾਡਾ ਮਕਸਦ ਹੁੰਦਾ ਕਿ ਸਾਰੀਆਂ ਭੈਣਾਂ ਨੂੰ ਅਸੀਂ ਇਕੱਠੇ ਕਰਕੇ ਆਪਣੀ ਜ਼ਿੰਦਗੀ ਨੂੰ ਇੱਕ ਸੋਹਣਾ ਪਲ ਜੀਣ ਵਾਸਤੇ ਅਸੀਂ ਸਾਰਿਆਂ ਨੂੰ ਸੰਬੋਧਿਤ ਕਰਦੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਭੈਣਾਂ ਖੁਸ਼।
बस मैम ने की किट्टी में इवेंट किया था तीज का, तो हमें बड़ा अच्छा लग रहा है यहाँ पे आके। बहुत हमने इंजॉय किया यहाँ पे आके। गेम्स है, फन है, अपना पंजाबी कल्चर हम लेके आए।
बड़ा अच्छा लग रहा है। नेक्स्ट टाइम भी हम इससे बढ़िया और करेंगे।
ਹਰ ਸਾਲ ਭਾਗ ਲੈਂਦੇ ਹੋ, ਕਿੱਦਾਂ ਲੱਗ ਰਿਹਾ?
इस साल तो बहुत ही अच्छा लग रहा है। हमको तीन चार साल हो गए करते को, इस साल बहुत अच्छा लग रहा है। एंड पंजाबी कल्चर में आया सारे, सबने एंजॉय किया, भंगड़ा पाया, गिद्दा पाया, पंजाबी कल्चर के साथ आए।
ਲੱਗਦਾ ਸੱਭਿਆਚਾਰ ਭੁੱਲੇ ਜਾ ਰਹੇ ਸੀ, ਯਾਦ ਕਰ ਰਹੇ?
ਹਾਂਜੀ ਹਾਂਜੀ ਭੁੱਲਦੇ ਜਾ ਰਹੇ ਆ, ਬਟ ਸਾਨੂੰ ਤਾਂ ਇਹੀ ਹੈ ਕਿ ਆਪਣਾ ਆਪਣਾ ਸੱਭਿਆਚਾਰ ਨੂੰ ਅਸੀਂ ਇੱਦਾਂ ਹੀ ਰੱਖੀਏ ਹਰ ਵਾਰ, ਤਾਂ ਹੀ ਅਸੀਂ ਤੀਜ ਦਾ ਇਵੈਂਟ ਕਰਦੇ ਹਾਂ ਹਰ ਸਾਲ। ਸਾਨੂੰ ਬਹੁਤ ਅੱਛਾ ਲੱਗਦਾ ਆਪਣਾ ਤੀਜ ਦਾ ਇਵੈਂਟ ਕਰਕੇ।
ਕਿੱਦਾਂ ਲੱਗ ਰਿਹਾ ਫਿਰ, ਡਾਂਸ ਡੂੰਸ ਹੋ ਰਿਹਾ, ਗਿੱਧਾ ਪੈ ਰਿਹਾ, ਕਿੱਦਾਂ ਲੱਗ ਰਿਹਾ?
ਹਾਂਜੀ, ਇਸ ਸਾਲ ਨਹੀਂ ਲਗਾਇਆ, ਬਸ ਬਹੁਤ ਅੱਛਾ ਲੱਗ ਰਿਹਾ ਇੰਜੋਏ ਕਰਕੇ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਹੈ। ਅਸੀਂ ਅੱਜ ਤੀਜ ਦਾ ਤਿਉਹਾਰ ਮਨਾਉਣ ਲਈ ਆਏ ਹਾਂ ਤਾਂ ਸਾਨੂੰ ਇਹ ਬਹੁਤ ਵਧੀਆ ਲੱਗ ਰਿਹਾ ਕਿ ਅਸੀਂ ਇੱਥੇ ਗਿੱਧਾ, ਭੰਗੜਾ, ਬੋਲੀਆਂ ਪਾਈਆਂ ਔਰ ਪੰਜਾਬੀ ਸੂਟ, ਪਰਾਂਦੇ, ਫੁਲਕਾਰੀਆਂ, ਟਿੱਕੇ ਲੈ ਕੇ ਅਸੀਂ ਇੱਥੇ ਗਿੱਧੇ ਪਾਏ, ਪਰਫੋਰਮੈਂਸ ਕੀਤੀ। ਸਾਨੂੰ ਬਹੁਤ ਵਧੀਆ ਲੱਗ ਰਿਹਾ। ਸਾਨੂੰ ਚਾਹੀਦਾ ਕਿ ਇੱਦਾਂ ਹੀ ਸਾਰਿਆਂ ਨੂੰ ਚਾਹੀਦਾ ਕਿ ਗਿੱਧੇ ਭੰਗੜੇ ਪੈਂਦੇ ਰਹਿਣ ਸਾਡੇ ਪੰਜਾਬ ਦੇ ਵਿੱਚ, ਤਾਂ ਸਾਨੂੰ ਸੱਭਿਆਚਾਰ ਇੱਦਾਂ ਹੀ ਸਾਡਾ ਜਿਉਂਦਾ ਰਹੇਗਾ, ਕਿਉਂਕਿ ਵਿਦੇਸ਼ਾਂ ਵਿੱਚ ਵੀ ਜਾ ਕੇ ਲੋਕ ਇਸ ਚੀਜ਼ ਨੂੰ, ਤੀਜ ਨੂੰ ਸੈਲੀਬ੍ਰੇਟ ਕਰਦੇ ਹੈ, ਤਾਂ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਕਿਉਂ ਨਾ ਇਸ ਚੀਜ਼ ਨੂੰ ਮਨਾਇਆ ਜਾਵੇ। ਹਾਂਜੀ।
ਕਿੱਦਾਂ ਲੱਗ ਰਿਹਾ ਫਿਰ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ।
ਬਹੁਤ ਵਧੀਆ ਲੱਗ ਰਿਹਾ।
ਗਿੱਧੇ ਭੰਗੜੇ ਪਾ ਕੇ ਤਾਂ ਸਭ ਨੂੰ ਹੀ ਮਜ਼ਾ ਆਉਂਦਾ। ਹਾਂਜੀ।
ਇੱਦਾਂ ਫੰਕਸ਼ਨ ਅੱਗੇ ਤੋਂ ਵੀ ਕਰਾਉਣੇ ਚਾਹੀਦੇ ਮੈਮ?
ਹਾਂਜੀ, ਜ਼ਰੂਰ, ਕਿਉਂ ਨਹੀਂ ਕਰਵਾਉਣੇ ਚਾਹੀਦੇ ਆ। ਹਾਂਜੀ, ਪੰਜਾਬ ਦੇ ਵਿੱਚ ਇੱਦਾਂ ਦੇ ਸਭ ਸਾਰੇ ਸੱਭਿਆਚਾਰ ਹੋਣਾ ਚਾਹੀਦਾ। ਇੱਦਾਂ ਇੱਦਾਂ ਕਰਨਾ ਜ਼ਰੂਰੀ ਹੈ।
ਨਹੀਂ ਫੜਨਾ, ਨਹੀਂ ਫੜਨਾ, ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਿਮਾਂਸ਼ੀ। ਅਸੀਂ ਅੱਜ ਸਵੀਟੀ ਅਹੂਜਾ ਵੱਲੋਂ ਕਰਵਾਏ ਗਏ ਹੋਟਲ ਔਨ ਤੀਜ ਫੰਕਸ਼ਨ 'ਚ ਸਾਰੇ ਇਕੱਠੇ ਹੋਏ ਹਾਂ ਤੇ ਸਾਨੂੰ ਬਹੁਤ ਬਹੁਤ ਮਜ਼ਾ ਆ ਰਿਹਾ ਹੈ। ਬਹੁਤ ਹੀ ਚ- ਸੋਹਣੀਆਂ ਮੁਟਿਆਰਾਂ ਇੱਥੇ ਇਕੱਠੀਆਂ ਹੋਈਆਂ ਹੈ। ਪੰਜਾਬੀ ਕਲਚਰ ਨੂੰ ਹਮੇਸ਼ਾ ਆਪਣੇ ਦਿਲ 'ਚ ਵਸਾਓ ਤੇ ਸੋਹਣੀਆਂ ਸੋਹਣੀਆਂ ਮੁਟਿਆਰਾਂ ਤੀਜ ਮਨਾਓ। Happy Teej, thank you.
ਕਿੱਦਾਂ ਲੱਗ ਰਿਹਾ, ਸੱਜ ਕੇ ਆਏ ਹੋ?
ਬਹੁਤ ਸੋਹਣਾ ਲੱਗ ਰਿਹਾ, ਬਹੁਤ ਮਜ਼ਾ ਆ ਰਿਹਾ। ਸਾਰੇ ਇੱਥੇ ਕਿੰਨੇ ਸੋਹਣੇ ਲੱਗ ਰਹੇ ਆ, ਸੋਹਣੇ ਸੋਹਣੇ ਰੰਗ, ਸੋਹਣੀਆਂ ਸੋਹਣੀਆਂ ਮੁਟਿਆਰਾਂ।
ਤੀਆਂ ਬਾਰੇ ਪਤਾ ਸੀ, ਅੱਜ ਪਤਾ ਲੱਗਿਆ?
ਨਹੀਂ, ਤੀਆਂ ਬਾਰੇ ਪਤਾ ਸੀ, ਪਰ ਇਦਾਂ ਮਨਾਉਣ ਦਾ ਜੋ ਤਰੀਕਾ ਹੈ ਉਹ ਬਹੁਤ ਹੀ ਜ਼ਿਆਦਾ ਵਧੀਆ ਵਾ ਤੇ ਨਾਲੇ ਇੰਜੋਏ ਹੋ ਜਾਂਦਾ ਹੈ।
ਪਿੰਡਾਂ ਵਿੱਚ ਅਲੱਗ ਬਣਾਉਂਦੇ ਆ, ਸ਼ਹਿਰਾਂ ਵਿੱਚ ਅਲੱਗ ਬਣਾਉਂਦੇ ਆ।
ਹਾਂ, ਆਪ ਪਿੰ- ਪਿੰਡਾਂ ਸ਼ਹਿਰਾਂ ਵਾਲਾ ਤਾਂ ਵੱਖਰਾ ਵੱਖਰਾ ਹੈ ਹੀ ਹੈ, ਪਰ ਮਜ਼ੇਦਾਰ ਹੈ, ਸ਼ਹਿਰਾਂ ਵਾਲਾ ਵੀ ਵਧੀਆ ਹੈ।
ਸ਼ਹਿਰਾਂ ਵਾਲੀਆਂ ਮਾਡਰਨ ਮੁਟਿਆਰਾਂ।
ਹਾਂ, ਮਾਡਰਨ ਮੁਟਿਆਰਾਂ, ਮਾਡਰਨ ਜੱਟੀਆਂ ਨੇ।
ਗੇਮਾਂ ਖਿਲਾਈਆਂ ਜਾ ਰਹੀਆਂ।
ਨਾਲੇ ਇੱਥੇ ਬਹੁਤ ਸਾਰੀਆਂ games, different different environment, different things, ਸਭ ਕੁਝ ਵਧੀਆ ਵਾ।
ਅੱਗੇ ਤੋਂ ਇੱਦਾਂ ਦੇ ਫੰਕਸ਼ਨ ਹੋਣੇ ਚਾਹੀਦੇ?
ਹਾਂ, ਬਿਲਕੁਲ ਹੋਣੇ ਚਾਹੀਦੇ ਆ। ਹਾਸਾ ਖੇਡਾਂ ਸਭ ਕੁਝ ਜ਼ਰੂਰੀ ਹੈ।
ਅੱਜ ਕੱਲ੍ਹ ਦੇ ਟਾਈਮ ਵਿੱਚ ਤਾਂ ਵੈਸੇ ਹੀ ਬਹੁਤ ਟੈਨਸ਼ਨਾਂ ਨੇ, ਸਭ ਨੂੰ ਘਰੋਂ ਨਿਕਲ ਕੇ ਆਉਣਾ ਚਾਹੀਦਾ, ਬਹੁਤ ਜ਼ਰੂਰੀ ਹੈ।
ਸਹੀ ਗੱਲ ਹੈ।
ਲੋਕਾਂ ਨੂੰ ਕੀ ਮੈਸੇਜ ਦੋਗੇ?
ਅਸੀਂ ਲੋਕਾਂ ਨੂੰ ਅਸੀਂ ਜਿਹੜੇ ਘਰ ਬੈਠੇ ਲੋਕ ਨੇ, ਉਹਨਾਂ ਨੂੰ ਆਹੀ ਮੈਸੇਜ ਦੇਣਾ ਚਾਹੁੰਦੇ ਹਾਂ ਇਸ ਵੀਡੀਓ ਥਰੂ ਕਿ ਇੰਜੋਏ ਕਰੋ, ਲਾਈਫ ਬਹੁਤ ਛੋਟੀ ਹੈ।
ਘਰ ਬੈਠੇ ਨੇ।
ਆਹ ਛੋਟੀ ਛੋਟੀ ਖੁਸ਼ੀਆਂ ਹੀ ਹੈ ਜੋ ਸਾਨੂੰ ਅੱਗੇ ਵਧਣ ਦਾ ਉਹ ਦਿੰਦੀਆਂ ਹੈ। ਮੌ-
ਹਾਂਜੀ, ਮੇਰਾ ਨਾਮ ਸਵੀਟੀ ਅਹੂਜਾ ਜੀ।
ਕੀ ਕਹਿਣਾ ਚਾਹੋਗੇ, ਅੱਜ ਦਾ ਫੰਕਸ਼ਨ ਹੈ, ਕਿੱਥੇ ਕਰਾਇਆ ਜਾ ਰਿਹਾ, ਕੀ ਹੈ?
ਹਾਂਜੀ, ਅੱਜ ਅਸੀਂ ਆਪਣੇ ਕਿੱਟੀ ਮੈਂਬਰ ਦੇ ਵੱਲੋਂ ਹੋਟਲ ਔਨ ਪੀ ਏ you road ਉੱਥੇ ਕਰਵਾ ਰਹੇ ਹਾਂ ਜੀ ਤੇ ਤੀਜ ਦਾ ਕਰਵਾ ਰਹੇ ਹਾਂ ਅਸੀਂ। ਮਤਲਬ ਇਹ ਰਲ ਮਿਲ ਕੇ ਅਸੀਂ ਇਹ ਕੀਤਾ ਹੈ ਕਿ ਜਿਹੜੇ ਘਰ ਬੈਠੇ ਜਿਹੜੇ ਸਭ ਔਰਤਾਂ ਨੇ, ਅਸੀਂ ਅੱਜ ਦੇ ਟਾਈਮ 'ਚ ਇਹ ਕਹਿ ਰਹੇ ਹਾਂ ਕਿ ਅੱਜ ਕੱਲ੍ਹ ਨਾ ਸਾਰੇ ਆਪਣੇ ਸਾਰੇ ਸਾਰੇ ਮੈਂਬਰ ਨਾ ਮਤਲਬ ਪਰੇਸ਼ਾਨੀਆਂ ਤੋਂ ਗੁਜ਼ਰ ਰਹੇ ਨੇ, ਜਿਨ੍ਹਾਂ ਨੂੰ ਵੀ ਆਪਾਂ ਦੇਖਦੇ ਆ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਰੇ ਆਪਣੇ ਘਰ ਚੋਂ ਨਿਕਲ ਕੇ ਆਓ, ਕਿ ਇਹ ਵਾਲਾ ਮਤਲਬ ਮਾਹੌਲ ਬਣਾਓ ਜੋ ਆਪਣਾ ਜਿਹੜਾ ਪੰਜਾਬੀ ਸੱਭਿਆਚਾਰਕ ਆ ਨਾ, ਇਹ ਜਿਹੜੇ ਅੱਜ ਦੇ ਬੱਚੇ ਨੇ ਨਾ, ਇਹ ਮਤਲਬ ਇਹ ਚੀਜ਼ ਨੂੰ ਨਾ ਭੁੱਲਦੇ ਜਾ ਰਹੇ ਨੇ। ਤੇ ਅਸੀਂ ਕਹਿੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਦਿਖਾਈਏ ਤਾਂ ਕਿ ਅੱਗੇ ਆਉਣ ਵਾਲੇ ਬੱਚੇ ਵੀ ਇਹ ਇਹਨਾਂ ਚੀਜ਼ਾਂ ਨੂੰ ਯਾਦ ਰੱਖਣ, ਕਿ ਆਪਣਾ ਕਲਚਰ ਨਾ ਭੁੱਲਣ। ਸੋ thank you ਜੀ।
ਕਿੱਦਾਂ ਦੀ ਰੌਣਕਾਂ ਦੇਖੀਆਂ, ਰੌਣਕਾਂ ਲੱਗ ਰਹੀਆਂ, ਕਿੱਦਾਂ ਲੱਗ ਰਿਹਾ?
ਹਾਂਜੀ ਹਾਂਜੀ ਇੱਥੇ ਬਹੁਤ ਜ਼ਿਆਦਾ ਰੌਣਕਾਂ ਲੱਗ ਰਹੀਆਂ, ਗਿੱਧਾ, ਭੰਗੜਾ। ਇੱਕ ਅਸੀਂ ਨਾ ਮਤਲਬ ਕਿ ਇੱਕ ਹੋਰ ਚੀਜ਼ ਨਵੀਂ ਮਤਲਬ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਨਾਲ ਪੂਰੀ ਅਸੀਂ ਜਾਗੋ ਕੱਢਾਂਗੇ, ਭੰਗੜਾ ਹੋਏਗਾ, ਗੇਮਸ ਹੋਣਗੀਆਂ, ਸਾਰੇ ਮੈਂਬਰਸ ਨੂੰ ਰਿਟਰਨ ਗਿਫਟ ਦਿੱਤੇ ਜਾਣਗੇ ਔਰ ਪੂਰਾ ਮਤਲਬ ਪੰਜਾਬੀ ਕਲਚਰ ਦੇ ਨਾਲ ਸਾਰਿਆਂ ਨੂੰ ਪੂਰਾ ਇੰਜੋਏ ਕਰਵਾਵਾਂਗੇ। ਚਲੋ, thank you ਜੀ।